ਸਿੱਖਿਆ ਸ਼ਾਸਤਰੀ ਸਰਦਾਰ ਤਰਜੀਤ ਸਿੰਘ ਸੰਧੂ ਦੀ ਬਰਸੀ ਦੇ ਸਬੰਧ ਵਿੱਚ ਰਾਜਿੰਦਰਾ ਜਿਮਖਾਨਾ ਕਲੱਬ ਪਟਿਆਲਾ ਤੇ ਡੈਡੀਕੇਟਿਡ ਬ੍ਰਦਰਜ਼ ਗਰੁੱਪ ਨੇ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਨਾਲ ਰਲ ਕੇ ਕਲੱਬ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ ਖੂਨਦਾਨੀਆਂ ਵੱਲੋਂ ਭਰਵਾਂ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਮੌਕੇ 209 ਖੂਨਦਾਨੀਆਂ ਨੇ ਖੂਨਦਾਨ ਕਰਕੇ ਆਪਣਾ ਇਨਸਾਨੀ ਫਰਜ਼ ਨਿਭਾਇਆ।
ਸਰਦਾਰ ਤਰਜੀਤ ਸਿੰਘ ਸੰਧੂ ਜੀ ਦੇ ਯਾਦ ਦੇ ਵਿੱਚ ਸੱਤਵਾਂ ਮੁਫਤ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਨੌਜਵਾਨ ਸਾਥੀ, ਲੜਕੇ ਅਤੇ ਲੜਕੀਆਂ ਖੂਨਦਾਨ ਕਰ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਕਿ ਇਸ ਖੂਨਦਾਨ ਕੈਂਪ ਦੇ ਵਿੱਚ ਹੁਣ ਤੱਕ 150 ਤੋਂ ਵੱਧ ਰਕਤਦਾਨੀ ਆਪਣਾ ਖੂਨਦਾਨ ਕਰ ਚੁੱਕੇ ਨੇ। ਅੱਜ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਕਮਾਲ ਅਲੀ ਖਾਨ ਜੀ, ਜਿਹੜੇ NIS ਦੇ ਵਿੱਚ ਡਾਇਰੈਕਟਰ ਨੇ, ਉਹਨਾਂ ਦੀ ਡਾਟਰ ਇਨ ਲਾ, ਉਹਨਾਂ ਦੀ ਮੰਨ ਲਓ ਬੇਟੀ, ਉਹਨਾਂ ਦੇ ਦੋਨੇ ਬੇਟੇ, ਉਹ ਵੀ ਬਲੱਡ ਡੋਨੇਟ ਕਰ ਰਹੇ ਨੇ। ਇੱਕੋ ਟਾਈਮ ਦੇ ਵਿੱਚ ਤਿੰਨਾਂ ਨੇ ਬਲੱਡ ਡੋਨੇਟ ਕੀਤਾ। ਡਾਕਟਰ ਕਮਾਲ ਅਲੀ ਖਾਨ ਜੀ ਖੁਦ ਵੀ ਬਲੱਡ ਡੋਨਰ ਨੇ। ਇਹਨਾਂ ਨੇ ਆਪਣੇ ਸੰਸਕਾਰ ਆਪਣੇ ਬੱਚਿਆਂ ਨੂੰ ਦਿੱਤੇ ਤੇ ਅੱਜ ਖੂਨਦਾਨ ਕਰਵਾਇਆ। ਡੈਡੀਕੇਟਡ ਬ੍ਰਦਰ ਗਰੁੱਪ 12 ਫਰਵਰੀ 1995 ਤੋਂ ਸਮਾਜ ਸੇਵਾ ਦੇ ਵਿੱਚ ਕੰਮ ਕਰਦੀ ਆ ਰਹੀ ਹੈ। ਅੱਗੇ ਨੂੰ ਵੀ ਅਜਿਹੇ ਕੈਂਪ ਲੱਗਦੇ ਰਹਿਣਗੇ ਤੇ ਐਮਰਜੈਂਸੀ ਜਦੋਂ ਵੀ ਕਿਸੇ ਖੂਨਦਾਨ ਦੀ ਜ਼ਰੂਰਤ ਪੈਂਦੀ ਹੈ ਤਾਂ ਸਾਡਾ ਮੋਬਾਈਲ ਬਲੱਡ ਬੈਂਕ ਉਹ ਰੋਗੀ ਦੀ ਜਾਨ ਬਚਾਉਣ ਲਈ ਆਪਣਾ ਖੂਨਦਾਨ ਕਰਕੇ ਰੋਗੀ ਦੀ ਜਾਨ ਬਚਾਉਂਦਾ।
ਸੰਧੂ ਸਾਹਿਬ, ਤੁਸੀਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ, ਹਰ ਸਾਲ ਤੁਸੀਂ ਇਹ ਲਗਾਉਂਦੇ ਹੋ। ਇਹ ਕਿੰਨਵਾਂ ਕੈਂਪ ਹੈ, ਕਿਸ ਤਰ੍ਹਾਂ ਦਾ ਰਿਸਪਾਂਸ ਹੈ ਡੋਨਰਸ ਦਾ, ਔਰ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਆਪਣੇ ਪਿਤਾ ਜੀ ਬਾਰੇ ਦੱਸੋ।
ਮੇਰੇ ਫਾਦਰ ਸਾਹਿਬ ਐਜੂਕੇਸ਼ਨਿਸਟ ਸੀ, ਪ੍ਰਿੰਸੀਪਲ ਰਿਟਾਇਰ ਹੋਏ ਸੀ ਤੇ ਡੈਡੀਕੇਟਡ ਬ੍ਰਦਰ ਦੇ ਵਿੱਚ ਕਾਫੀ ਉਹਨਾਂ ਨੇ ਸੋਸ਼ਲ ਕੰਮ ਕੀਤੇ। ਉਹਨਾਂ ਦੀ ਯਾਦ ਦੇ ਵਿੱਚ ਇਹ ਸੱਤਵਾਂ ਬਲੱਡ ਡੋਨੇਸ਼ਨ ਕੈਂਪ ਮੈਂ ਲਾ ਰਿਹਾ। ਜਦੋਂ ਵੀ, ਜੋ ਤੁਹਾਨੂੰ ਪਤਾ ਅੱਜ ਕੱਲ੍ਹ ਛੁੱਟੀਆਂ ਚੱਲਦੀਆਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ, ਗਰਮੀ ਬਹੁਤ ਹੈ ਤੇ ਡੋਨੇਸ਼ਨ ਕਾਫੀ ਹਸਪੀਟਲ 'ਚ ਘੱਟ ਜਾਂਦੀ ਹੈ। ਇਸ ਕਰਕੇ ਵੀ ਜਦੋਂ ਵੱਧ ਤੋਂ ਵੱਧ ਉਰੇ 100, 200 ਹਮੇਸ਼ਾ ਹਰ ਸਾਲ ਮੇਰੇ ਇਹ ਡੋਨੇਸ਼ਨ ਚੱਲਦੀਆਂ ਰਹਿੰਦੀਆਂ।
ਮੈਂ ਬਾਕੀਆਂ ਨੂੰ ਅਪੀਲ ਕਰੂੰਗਾ ਕਿ ਜਿਵੇਂ ਕਿਸੇ ਪੇਰੈਂਟਸ ਦੀ ਕੋਈ ਬਰਸੀ ਆਉਂਦੀ ਹੈ ਤਾਂ ਇਹੋ ਜਿਹੇ ਕਾਜ਼ ਜ਼ਰੂਰ ਕਰਨੇ। ਜਿਸ ਤਰ੍ਹਾਂ ਤੁਹਾਨੂੰ ਮਾਹੌਲ ਦੇਖ ਹੀ ਰਹੇ ਹੋ, ਰਸ਼ ਲੱਗਿਆ ਹੋਇਆ ਤੇ ਸਾਰੇ ਲੋਕੀ ਲਾਈਨਾਂ 'ਚ ਖੜ੍ਹੇ ਨੇ।
ਤੁਸੀਂ ਆਪ ਵੀ ਕਾਫੀ ਵਾਰ ਖੂਨਦਾਨ ਕੀਤਾ, ਕਿੰਨੀ ਵਾਰ ਕਰ ਚੁੱਕੇ ਹੋ?
ਮੈਂ 87 ਵਾਰੀ ਖੂਨਦਾਨ ਕਰ ਚੁੱਕਿਆ, ਇਸ ਵਾਰੀ 88 ਟਾਈਮ ਹਲੇ ਮੈਂ ਦੇਣਾ ਹੈ।
ਅੱਛਾ, ਅੱਛਾ।
ਹਲੇ ਮੈਂ ਸਿਰਫ ਡੋਨਰ, ਮੇਰੀ ਵਾਰੀ ਨਹੀਂ ਆ ਰਹੀ।
ਅਜੇ ਹੋਰਨਾਂ ਨੂੰ ਮੋਟੀਵੇਟ ਕਰ ਰਹੇ ਹੋ।
ਮੋਟੀਵੇਟ ਕਰ ਰਿਹਾ।
पहले तो मैं dbg group को और तमाम जो लोग ब्लड डोनेट करने आए उनको धन्यवाद और मुबारकबाद देता हूँ। और मैंने एक नारा अपने वर्मी साहब के साथ दिया था कि ये खूनदान नहीं है, बल्कि खून देना फ़र्ज़ और कर्ज़ है। तो आज मुझे बड़ी खुशी है कि पटियाला जैसे शहर में, जो एक मिसाल शहर है, वहाँ लोग कर्ज़ और फ़र्ज़ को जानते हैं। और मेरा आह्वान है इस स्टेज से कि पटियाला के तमाम वासी आएँ और अपने खून देकर, "मिले खून मेरा तुम्हारा तो खून बने हमारा" का नारा आम करके भारत को एक करें। और एकता का पैगाम इससे अच्छा नहीं हो सकता कि हम अपने खून को अपने भाई के जिस्म में डालकर एक नई ज़िंदगी दें। तो मैं सबको बहुत बहुत मुबारकबाद देता हूँ और आपसे ये रिक्वेस्ट करता हूँ कि ऐसे पैगामों को आम करें जिससे लोग एक दूसरे की ज़िंदगी बचाने का सबब बने, ज़रिया बने। जय हिंद।
ਤੁਸੀਂ ਪਹਿਲੀ ਵਾਰ ਖੂਨਦਾਨ ਕੀਤਾ ਹੈ ਇੰਨੇ ਵੱਡੇ ਕੈਂਪ ਦੇ ਵਿੱਚ, ਕੀ ਮਹਿਸੂਸ ਕਰ ਰਹੇ ਹੋ ਔਰ ਜਿਹੜੇ ਅੱਗੋਂ ਖੂਨਦਾਨ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
मुझे पता भी नहीं चला कब मेरा ब्लड डोनेट हो गया। तो ये बहुत ईजी है और किसी की अगर लाइफ बच रही है इससे तो I think सबको करना चाहिए। आपको पता भी नहीं चलेगा क्या हुआ, कब हुआ, तो it's very easy.
जो करना चाहते हैं, जिनके मन में डर है, कोई ये खूनदान करने से ये हो जाएगा, वो हो जाएगा, उनको क्या कहना चाहेंगे आप?
मेरा अभी बस 5 मिनट पहले मेरा ब्लड डोनेट हुआ है, मुझे कोई भी वीकनेस या किसी सॉर्ट का कुछ वो फील नहीं हो रहा। तो I think सबको जो है वो एक बार ट्राई कर कर देख लें, अगर उनके लिए है तो वो प्लीज़ करें।
ਅੱਜ ਇੱਥੇ ਸਰਦਾਰ ਹਰਪ੍ਰੀਤ ਸਿੰਘ ਦੇ, ਉਹਨਾਂ ਦੇ ਫਾਦਰ ਦੀ ਯਾਦ ਦੇ ਵਿੱਚ 7th blood donation camp ਲਗਾਇਆ, ਜਿਸ ਦੇ ਵਿੱਚ ਸਾਡੀ ਸੰਸਥਾ ਨਿਊ ਵੂਮਨ ਇੰਪਾਵਰਮੈਂਟ ਫਾਊਂਡੇਸ਼ਨ ਦੀ ਸਦੱਸਿਆ ਸਾਰੇ ਪਹੁੰਚੇ ਨੇ ਤੇ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਇਸ ਨੂੰ ਖੂਨਦਾਨ ਦੇ ਵਿੱਚ, ਇਹ ਖੂਨਦਾਨ ਮਹਾਂਦਾਨ ਹੈ। ਇਸ ਤਰ੍ਹਾਂ ਦੀ ਐਕਟੀਵਿਟੀਜ਼ ਅਸੀਂ ਹੋਰ ਵੀ ਕਰਦੇ ਰਹਿੰਦੇ ਹਾਂ, ਜਿਵੇਂ ਡਾਕਟਰ ਸ਼ੈਲੀ ਸਾਡੇ ਨਾਲ ਜੁੜੇ ਹੋਏ ਹੈ, ਇਹ ਡੈਂਟਿਸਟ ਹੈ, ਇਹ ਵੀ ਆਪਣੀ ਸੇਵਾਵਾਂ ਦਿੰਦੇ ਹੈ। ਸਾਡੇ ਨਵਜਿੰਦਰ ਸੋਢੀ ਹੈ, ਗਾਇਨੀ ਵੀ ਹੈ, ਤੇ ਅਸੀਂ ਇਸ ਤਰ੍ਹਾਂ ਆਪਣੇ ਇੱਕ ਗਰੁੱਪ ਦੀ ਤਰਫੋਂ ਸੇਵਾਵਾਂ ਦਿੰਦੇ ਰਹਿੰਦੇ ਹਾਂ ਹਰ
ਅੱਜ ਦਾ ਇਹ ਖੂਨਦਾਨ ਕੈਂਪ ਜੋ ਡੈਡੀਕੇਟਿਡ ਬ੍ਰਦਰਜ਼ ਗਰੁੱਪ ਤੇ ਸੰਧੂ ਸਾਹਿਬ ਦੇ ਐਫਰਟਸ ਦੇ ਨਾਲ, ਮੈਨੂੰ ਇਹ ਲੱਗਦਾ ਵੀ ਖੂਨਦਾਨ ਤੋਂ ਵੱਡਾ ਦਾਨ ਜੋ ਹੈ ਉਹ ਹੋ ਨਹੀਂ ਸਕਦਾ। ਤੇ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਮਤਲਬ ਇਨਸਾਨੀਅਤ ਆਪਾਂ ਇਹ ਮੰਨਦੇ ਹਾਂ ਵੀ ਥੱਲੇ ਨੂੰ ਜਾ ਰਹੀ ਹੈ, ਉੱਥੇ ਇੱਕ ਬਹੁਤ ਮੋਟੀਵੇਟਿੰਗ ਫੈਕਟਰ ਜਿਹੜਾ ਹੈ ਇਹ ਰਹਿੰਦਾ ਹੈ ਤੇ ਖੂਨ ਤਾਂ ਇੱਕ ਐਸੀ ਚੀਜ਼ ਹੈ ਜੋ ਹਰ ਟਾਈਮ ਜ਼ਰੂਰਤ ਰਹਿੰਦੀ ਹੈ। ਤੇ ਇੱਕ ਮੈਨੂੰ ਇਹ ਲੱਗਦਾ ਵੀ ਆਪਾਂ ਆਪਣੇ ਸੈਕੂਲਰ ਕੰਟਰੀ ਦੀ ਗੱਲ ਕਰਦੇ ਹਾਂ, ਖੂਨਦਾਨ ਤੋਂ ਵੱਡਾ ਇੱਕ ਸੈਕੂਲਰ ਉਹ ਹੋ ਨਹੀਂ ਸਕਦਾ। ਇੱਥੇ ਹਰ ਧਰਮ ਦੇ, ਹਰ ਜਾਤੀ ਦੇ ਲੋਕ ਇੱਕ ਮੰਚ ਦੇ ਥੱਲੇ ਆ ਕੇ ਖੂਨਦਾਨ ਕਰ ਰਹੇ ਹੈ ਔਰ ਇੱਕੋ ਹੀ ਜਜ਼ਬਾ ਹੈ, ਇਨਸਾਨੀਅਤ ਦੀ ਸੇਵਾ। ਸੋ ਮੈਂ ਵਾਕਈ ਸੰਧੂ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਵੀ ਇੱਕ ਇਹੋ ਜਿਹਾ ਜਿਹੜਾ ਹੈ ਜੋ ਕੈਂਪ ਇਹਨਾਂ ਨੇ ਲਗਾਇਆ ਹੈ ਔਰ ਇਸ ਤੋਂ ਵੱਡੀ ਸ਼ਰਧਾਂਜਲੀ ਪੇਰੈਂਟਸ ਨੂੰ ਹੋ ਨਹੀਂ ਸਕਦੀ। ਸੋ ਵਾਕਈ ਬਹੁਤ ਵੱਡਾ ਕੰਮ ਹੈ।
ਰਜਿੰਦਰਾ ਜਿਮਖਾਨਾ ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਤਾਂ ਸੰਧੂ ਸਾਹਿਬ ਦੀ ਬਰਸੀ ਤੇ ਆਪਣੇ ਸੰਧੂ ਸਾਹਿਬ, ਜੂਨੀਅਰ ਸੰਧੂ ਸਾਹਿਬ ਨੂੰ ਐਪਰੀਸ਼ੀਏਟ ਕਰਦਾ, ਕਿਉਂਕਿ ਖੂਨ ਦਾਨ ਕਰਨਾ ਬਹੁਤ ਔਖਾ ਕੰਮ ਹੈ। ਬਲੱਡ ਡੋਨੇਸ਼ਨ ਕੈਂਪ ਲਾਉਣਾ ਹੈ, ਸੱਤਵੀਂ ਬਰਸੀ ਹੈ ਔਰ ਸੰਧੂ ਸਾਹਿਬ ਐਫਰਟ ਕਰਕੇ ਇਹਨਾਂ ਦੇ ਨਾਲ ਕਲੱਬ ਰਜਿੰਦਰਾ ਜਿਮਖਾਨਾ ਕਲੱਬ, ਡੈਡੀਕੇਟ ਬ੍ਰਦਰ ਤੇ ਉਹਨਾਂ ਵੱਲੋਂ ਇੱਕ ਵੂਮਨ ਕੰਪਨੀ, ਵੂਮਨ ਜਿਹੜੀ ਕਲੱਬ ਹੈਗਾ, ਉਹ ਸਾਰੇ ਇਸ ਕਲੱਬ 'ਚ ਡੋਨੇਟ ਕਰ ਰਹੇ ਔਰ ਬੜਾ ਅੱਛਾ ਲੱਗ ਰਿਹਾ। ਖੂਨਦਾਨ ਮਹਾਂਦਾਨ ਕਹਿੰਦੇ ਇਹਨੂੰ। ਔਰ ਖੂਨ ਦਾ ਕਦੀ ਰੰਗ ਨਹੀਂ ਪੁੱਛਿਆ ਜਾਂਦਾ। ਕਦੀ ਜਦ ਜ਼ਰੂਰਤ ਪੈ ਜਾਂਦੀ ਹੈ ਨਾ ਬਲੱਡ ਦੀ, ਫਿਰ ਅਗਲਾ ਕਹਿੰਦਾ ਬਲੱਡ ਦੀ ਬੋਤਲ ਦੇ ਦਿਓ। ਇਸ ਕਰਕੇ ਭੇਦਭਾਵ ਭੁੱਲ ਕੇ ਖੂਨਦਾਨ ਕਰਨਾ ਚਾਹੀਦਾ ਹੈ। ਮੈਂ ਫਿਰ ਸਾਰੇ ਕਲੱਬ ਦੇ ਮੈਂਬਰਾਂ ਨੂੰ ਐਪਰੀਸ਼ੀਏਟ ਕਰਦਾ ਔਰ ਧੰਨਵਾਦ ਕਰਦਾ।